ਤੁਹਾਡੀ ਸਾਰਿਆਂ ਦੀ ਫਰਮਾਇਸ਼ ਦੇ ਉੱਪਰ ਜਿਹੜੀਆਂ ਜਿਹੜੀਆਂ ਗੱਡੀਆਂ ਦੀ ਤੁਸੀਂ ਮੰਗ ਕੀਤੀ ਸੀਗੀ, ਉਹੀ ਗੱਡੀਆਂ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸਾਰੀ ਮਸ਼ੀਨਰੀਆਂ ਨੇ ਵਧੀਆ ਰੇਟਾਂ 'ਚ। ਤੁਸੀਂ ਵੀਡੀਓ ਨੂੰ ਚੈੱਕ ਕਰੋ ਜੀ ਪਹਿਲਾਂ, ਤੇ ਆਪਣੇ ਚੈਨਲ ਦਾ ਨਾਲ ਦੀ ਨਾਲ WhatsApp number ਵੀ ਨੋਟ ਕਰ ਲਓ, ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ। ਜੇ ਤੁਸੀਂ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚੋਂ, ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਬੁਲਟ, ਛੋਟਾ ਹਾਥੀ, ਕੁਝ ਵੀ ਹੈ ਜੀ, ਆਪਣੇ ਕੋਲੇ ਦਸ ਬਾਰਾਂ ਫੋਟੋਆਂ, ਇੱਕ ਵੀਡੀਓ ਤੇ ਪੂਰੀ ਜਾਣਕਾਰੀ ਆਹ ਕੁਛ ਆਪਣੇ ਕੋਲੇ ਭੇਜ ਦਿਓ, ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਹੁਣ ਆਪਾਂ ਗੱਡੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਆਲਟੋ ਐਲ ਐਕਸ ਆਈ, ਚਿੱਟੇ ਰੰਗ ਦੀ ਆ ਗੱਡੀ ਹੈ ਜੀ, punjab ਨੰਬਰ ਆ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਆ ਤੇ ਗੱਡੀ ਸਾਰੀ ਦੀ ਸਾਰੀ ਜੈਨੂਅਨ ਹੈ, ਫਸਟ ਓਨਰ ਹੈ, ਇੱਕ ਹੱਥ ਗੱਡੀ ਚੱਲੀ ਹੋਈ ਹੈ ਤੇ ਇੰਸ਼ੋਰੈਂਸ ਆਪਾਂ ਨੂੰ ਮਿਲ ਜੂਗਾ ਤੇ ਗੱਡੀ ਕੁੱਲ ਸਤਵੰਜਾ ਹਜ਼ਾਰ ਚੱਲੀ ਹੋਈ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ, ਮਾਲਕ ਨੇ ਫਿਕਸ ਰੇਟ ਆਖਿਆ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ। ਤੇ ਗੱਲਬਾਤ ਆਪਾਂ ਕਰ ਰਹੇ ਹਾਂ ਤੇ ਫੋਟੋਆਂ ਤੁਸੀਂ ਦੇਖ ਰਹੇ ਹੋ ਤੇ ਤੁਸੀਂ ਚੈੱਕ ਕਰਨੀ ਹੈ ਗੱਡੀ, ਚਲਾ ਕੇ ਕਿਸੇ ਨੇ ਦੇਖਣੀ ਹੈ ਤੁਸੀਂ ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਏਰੀਆ 'ਚ ਤੇ ਗੱਡੀ ਤੁਹਾਨੂੰ ਮਿਲ ਜੂਗੀ। ਤੇ ਮਾਲਕ ਨਾਲ ਪੂਰੀ ਗੱਲ ਆਪਦੀ ਕਰ ਲਿਓ ਤੁਸੀਂ ਤੇ ਮਾਲਕ ਨੂੰ ਪੁੱਛ ਲਿਓ ਜੋ ਵੀ ਕੋਈ ਗੱਲਬਾਤ ਕਰਨੀ ਹੈ, ਕੁਝ ਵੀ ਤੁਸੀਂ ਪੁੱਛਣਾ ਹੋਵੇ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਆਪਾਂ ਨੂੰ ਮੈਟਿੰਗ ਮੂਟਿੰਗ ਵਧੀਆ ਮਿਲ ਜੂਗੀ, ਸੀਟ ਕਵਰ ਤੇ ਸਾਰੇ ਫੰਕਸ਼ਨ ਸਾਰਾ ਕੁਝ ਆਪਾਂ ਨੂੰ ਵਰਕਿੰਗ 'ਚ ਮਿਲ ਜੂਗਾ। ਮਿਊਜ਼ਿਕ ਸਿਸਟਮ ਬਹੁਤ ਚੰਗਾ ਲੱਗਿਆ ਹੋਇਆ। ਤੇ ਜਿਹੜੇ ਮਾਲਕ ਨੇ ਨੱਬੇ ਚਾਰ ਸੌ ਪੰਦਰਾਂ ਪਚੱਤਰ ਦੋ ਸੌ ਪੂਰਾ ਆਹ ਮਾਲਕ ਦਾ ਨੰਬਰ ਹੈ ਤੇ ਤੁਹਾਡੀ ਸਿੱਧੀ ਮਾਲਕ ਨਾਲ ਗੱਲ ਹੋਵੇਗੀ ਤੇ ਤੁਸੀਂ ਮਾਲਕ ਨਾਲ ਹੀ ਗੱਲ ਕਰਿਓ। ਤੇ ਨੰਬਰ ਦੋ ਤੇ ਆਪਣੇ ਕੋਲੇ ਸਵਿਫਟ ਗੱਡੀ ਪਹੁੰਚੀ ਹੈ ਜੀ। ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਦੋ ਹਜ਼ਾਰ ਨੌ ਮਾਡਲ ਸਵਿਫਟ ਵੀ ਡੀ ਆਈ ਆ ਜੀ। ਟਾਇਰਾਂ ਦੇ ਵਿੱਚ ਆਪਾਂ ਨੂੰ ਅਲਾਈ ਲੱਗੇ ਹੋਏ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਚੰਡੀਗੜ੍ਹ ਨੰਬਰ ਹੈਗਾ ਤੇ ਗੱਡੀ ਖੜੀ ਹੈ ਬਠਿੰਡੇ ਏਰੀਆ 'ਚ। ਤੇ ਕਿਸੇ ਨੂੰ ਪਸੰਦ ਆਵੇ ਕੋਈ ਆਹ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਤੁਸੀਂ ਮਾਲਕ ਨਾਲ ਗੱਲ ਕਰਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ। ਜੇ ਕੁਝ ਪੁੱਛਣਾ ਤਾਂ ਤੁਹਾਨੂੰ ਅੱਗੇ ਮਾਲਕ ਦਾ ਨੰਬਰ ਮਿਲ ਜੂਗਾ, ਤੁਹਾਨੂੰ ਮੈਂ ਦੱਸ ਦਿੰਦਾ। ਤੇ ਥੋੜ੍ਹੀ ਜਿਹੀ ਆਪਾਂ ਗੱਲਬਾਤ ਗੱਡੀ ਬਾਰੇ ਕਰ ਲੈਂਦੇ ਹਾਂ ਪਹਿਲਾਂ। ਬਾਕੀ ਗੱਡੀ ਹੈ ਜਿਹੜੀ ਆਹ, ਇਹਦੇ ਟਾਇਰ ਆਪਾਂ ਨੂੰ ਬਹੁਤ ਚੰਗੇ ਮਿਲ ਜਾਣਗੇ ਤੇ ਗੱਡੀ ਅੰਦਰੋਂ ਬਹੁਤ ਚੰਗੀ ਹੈ। ਮਾਲਕ ਨੇ ਸਾਰਾ ਕੁਝ ਜੋ ਕੁਝ ਆਪਾਂ ਨੂੰ ਦੱਸਿਆ ਉਹ ਤੁਹਾਨੂੰ ਮੈਂ ਦੱਸ ਦਿੰਦਾ ਵੀ ਇੰਜਣ ਗੇਅਰ ਬਾਰੇ ਦੱਸਿਆ ਮਾਲਕ ਨੇ ਵੀ ਮਾਲਕ ਕਹਿੰਦੇ ਆ ਵੀ ਸਾਡੇ ਵੱਲੋਂ ਫੁੱਲ ਗਾਰੰਟੀ ਆ, ਚਾਬੀਆਂ ਓਰੀਜਨਲ ਆਪਾਂ ਨੂੰ ਮਿਲ ਜਾਣਗੀਆਂ ਤੇ ਮੈਟਿੰਗ ਮੂਟਿੰਗ ਹੋਈ ਹੈ ਜੀ ਤੇ ਸਰਵਿਸ ਟੋਟਲ ਹੋਈ ਹੈ A to Z। ਤੇ ਡਿਮਾਂਡ ਮਾਲਕ ਨੇ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਇੱਕ ਵਾਰੀ ਕਹੀ ਹੈ। ਬਾਕੀ ਮਾਲਕ ਨੇ ਦੱਸਿਆ ਵੀ ਘਾਟਾ ਵਾਧਾ ਮੌਕੇ ਤੇ ਕਰ ਲਵਾਂਗੇ। ਨੰਬਰ ਮਾਲਕ ਦਾ ਨੜਿਨਵੇਂ ਇੱਕ ਸੌ ਸੰਤਾਲੀ ਅਠੱਤਰ ਛੇ ਸੌ ਇਕਤਾਲੀ। ਬਾਕੀ ਜੋ ਗੱਲਬਾਤ ਕਰਨੀ ਹੈ ਤੁਸੀਂ ਮਾਲਕ ਨਾਲ ਆਪੇ ਕਰ ਲਿਓ। ਤੇ ਇੱਕ ਆਪਾਂ ਤੁਹਾਡੇ ਖਾਤਰ ਸਕੂਟੀ ਲੈ ਕੇ ਪਹੁੰਚੇ ਹੁਣ। ਸਕੂਟੀ ਦੀ ਆਪਾਂ ਪੂਰੀ ਗੱਲ ਕਰਦੇ ਹਾਂ। ਜਿਹੜੀ ਸਕੂਟੀ ਆਪਣੇ ਕੋਲੇ ਅੱਜ ਪਹੁੰਚੀ ਹੈ ਇਹ ਸਕੂਟੀ ਦਾ ਜਿਹੜਾ ਮਾਡਲ ਹੈ ਉਹ ਆਪਾਂ ਨੂੰ ਮਿਲੂਗਾ ਦੋ ਹਜ਼ਾਰ ਵੀਹ, ਦੋ ਹਜ਼ਾਰ ਵੀਹ ਮਾਡਲ ਹੈ ਤੇ ਕਾਲੇ ਰੰਗ ਦੀ ਆ, punjab ਨੰਬਰ ਹੈ ਜੀ। ਤੇ ਸਕੂਟੀ ਤੁਹਾਡੇ ਸਾਹਮਣੇ ਆ, ਚਾਰੇ ਪਾਸੋਂ ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ, ਕਾਲੇ ਰੰਗ ਦੀ ਹੈ ਤੇ ਸਕੂਟੀ ਲੱਗਦਾ ਕਾਫੀ ਟਾਈਮ ਦੀ ਸਾਫ਼ ਵੀ ਨਹੀਂ ਕੀਤੀ ਹੋਗੀ ਤੇ ਰੇਤਾ ਰੂਤਾ ਕਾਫੀ ਚੜਿਆ ਹੋਇਆ। ਜਦੋਂ ਆਪਾਂ ਇਹਨੂੰ ਸਾਫ਼ ਕਰਾਂਗੇ ਤਾਂ ਸਕੂਟੀ ਪੂਰੀ ਵਧੀਆ ਬਣ ਜੂਗੀ, ਇੰਨਾ ਕੁ ਤਾਂ ਪਤਾ ਜੀ, ਕਿਉਂਕਿ ਆਪਾਂ ਨੂੰ ਸਾਰਾ ਕੁਝ ਦਿਖ ਹੀ ਰਿਹਾ। ਤੇ ਕਾਲਾ ਰੰਗ ਤਾਂ ਇਦਾਂ ਹੀ ਹੁੰਦਾ, ਜਦੋਂ ਰੇਤਾ ਪੈ ਜੇ ਤਾਂ ਖਰਾਬ ਹੋ ਹੀ ਜਾਂਦਾ। ਬਾਕੀ ਤੁਹਾਡੇ ਸਾਹਮਣੇ ਹੈ ਕੰਡੀਸ਼ਨ ਤੇ ਤੁਸੀਂ ਦੇਖ ਰਹੇ ਹੋ, ਤੇ ਜਾ ਕੇ ਦੇਖਣੀ ਹੋਵੇ ਕਿਸੇ ਨੇ ਤੁਸੀਂ ਜਾ ਕੇ ਦੇਖ ਸਕਦੇ ਹੋ, ਵੱਧ ਤਸੱਲੀ ਹੋ ਜੂਗੀ। ਇਹਨਾਂ ਦਾ ਜਲੰਧਰ ਲਾਗੇ ਪਿੰਡ ਹੈ ਜੀ, ਆ ਜਮਸ਼ਹਿਰ, ਉੱਥੇ ਜਾ ਕੇ ਦੇਖ ਸਕਦੇ ਹੋ। ਪੰਤਾਲੀ ਹਜ਼ਾਰ ਰੁਪਇਆ ਇੱਕ ਵਾਰੀ ਇਹਨਾਂ ਨੇ ਡਿਮਾਂਡ ਕਹੀ ਹੈ ਤੇ ਕਿਸੇ ਨੂੰ ਪਸੰਦ ਆਵੇ ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਤੁਸੀਂ ਮਾਲਕ ਨਾਲ ਗੱਲ ਕਰਕੇ ਦੇਖ ਸਕਦੇ ਹੋ। ਬਾਕੀ ਮਾਲਕ ਕਹਿੰਦੇ ਆ ਵੀ ਪੰਤਾਲੀ ਹਜ਼ਾਰ ਦੇ ਵਿੱਚੋਂ ਰੇਟ ਮੌਕੇ ਤੇ ਹੋਰ ਵੀ ਘਟਾ ਲਾਂਗੇ। ਤੁਹਾਡੇ ਸਾਹਮਣੇ ਸਾਰਾ ਕੁਝ ਤੇ ਸਕੂਟੀ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਰਹੇ ਹੋ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਤਿਹੱਤਰ ਚਾਰ ਸੌ ਅੱਠ ਤੇ ਉਣੰਜਾ ਸੱਤ ਸੌ ਸੱਤਰ। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਤੇ ਕੁਝ ਵੀ ਪੁੱਛਣਾ ਪੁੱਛ ਲਿਓ, ਜਾ ਕੇ ਦੇਖ ਲਿਓ ਤੇ ਸਕੂਟੀ ਆਹ ਖਰੀਦ ਸਕਦੇ ਹੋ। ਬਾਕੀ ਸਕੂਟੀ ਦੀ ਗੱਲਬਾਤ ਆਪਾਂ ਕਰ ਲਈ ਤੇ ਆਪਣੇ ਚੈਨਲ ਦਾ whatsapp number ਵੀ ਤੁਸੀਂ ਨਾਲ ਦੀ ਨਾਲ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ ਜੀ ਵੇਚਣ ਵਾਸਤੇ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਤੇ ਆਹ ਕੁਛ ਆਪਣੇ ਕੋਲੇ ਭੇਜ ਕੇ ਬਿਲਕੁਲ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਆਪਣਾ ਕਮਿਸ਼ਨ, ਕੋਈ ਖਰਚਾ ਵਰਚਾ ਕੁਛ ਨਹੀਂ ਹੁੰਦਾ ਜੀ, ਸਾਰਾ ਕੰਮ ਆਪਣਾ ਬਿਲਕੁਲ ਫਰੀ ਦੇ ਵਿੱਚ ਹੈ। ਤੁਸੀਂ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਜਲਦੀ ਤੋਂ ਜਲਦੀ ਐਡ ਤੁਹਾਡੀ ਲਗਾ ਦਿੱਤੀ ਜਾਊਗੀ। ਬਾਕੀ ਇੱਕ ਬੇਨਤੀ ਕਰੂੰਗਾ ਜੀ ਮੈਂ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ, ਕੋਈ ਵੀ ਮਸ਼ੀਨਰੀ ਤੁਸੀਂ ਭੇਜ ਦਿਓ ਵੇਚਣ ਵਾਸਤੇ, ਜਿਹੜਾ ਰੇਟ ਤੁਸੀਂ ਲਾ ਕੇ ਭੇਜ ਦਿਓ ਆਪਣੇ ਕੋਲੇ ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਤੁਸੀਂ ਲਾ ਕੇ ਭੇਜਿਆ ਕਰੋ ਜੀ, ਕਿਉਂਕਿ ਜਦੋਂ ਆਪਣੇ ਕੋਲੇ ਰੇਟ ਜ਼ਿਆਦਾ ਆਉਂਦਾ ਤਾਂ ਕਮੈਂਟ ਵੀ ਜ਼ਿਆਦਾ ਆਉਂਦੇ ਆ ਰੇਟ ਜ਼ਿਆਦਾ ਵਾਸਤੇ, ਤੇ ਮਸ਼ੀਨਰੀਆਂ ਵੀ ਸੇਲ ਨਹੀਂ ਹੁੰਦੀਆਂ ਜੀ, ਕਿਉਂਕਿ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੈ ਕਿਹੜੀ ਮਸ਼ੀਨਰੀ ਦਾ ਰੇਟ ਕਿੰਨਾ ਕੁ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ, ਪਸੰਦ ਆਈ ਹੈ ਜੀ, ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਸਾਰੇ ਤੁਸੀਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਜੀ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ, ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਹਾਲੇ ਤੱਕ ਨਹੀਂ ਕੀਤਾ, ਨੀਚੇ ਤੁਹਾਨੂੰ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਤੇ ਹੁਣ ਆਪਾਂ ਇੱਕ ਹੋਰ ਸਕੂਟੀ ਲੈ ਕੇ ਪਹੁੰਚੇ, ਇਹਦੀ ਗੱਲ ਕਰਦੇ ਹਾਂ। ਦੋ ਹਜ਼ਾਰ ਸੱਤ ਮਾਡਲ ਹੈ, ਤੇ ਵਧੀਆ ਸੈਲਫ ਸਟਾਰਟ ਹੈ ਜੀ, ਬੈਟਰੀ ਨਵੀਂ ਰੱਖੀ ਹੋਈ ਹੈ। ਤੇ ਇਹਨਾਂ ਦਾ ਪਿੰਡ ਹੈ ਰਾਏਮੱਲ, ਰਾਏਮੱਲ ਧਿਆਨਪੁਰ ਦੇ ਨੇੜੇ ਪੈ ਜਾਂਦਾ ਹੈ। ਤੇ ਜਾ ਕੇ ਕਿਸੇ ਨੇ ਦੇਖਣੀ ਹੈ ਸਕੂਟੀ ਆਹ, ਜਾ ਕੇ ਦੇਖ ਸਕਦੇ ਹੋ। ਰੇਟ ਜਿਹੜਾ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜਿਆ ਉਹ ਹੈ ਇੱਕ ਵਾਰੀ ਗਿਆਰਾਂ ਹਜ਼ਾਰ ਰੁਪਈਆ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਸਕੂਟੀ ਆਹ ਵਧੀਆ ਕੰਡੀਸ਼ਨ ਦੀ, ਬਾਕੀ ਤੁਹਾਡੇ ਸਾਹਮਣੇ ਹੈ। ਤੇ ਸਟਾਰਟ ਸਟੂਟ ਵਧੀਆ ਹੁੰਦੀ ਹੈ, ਚਲਾਉਣ 'ਚ ਵਧੀਆ। ਟੀ ਵੀ ਐਸ ਦੀ ਹੈ ਜੀ ਆਹ, ਟੀ ਵੀ ਐਸ ਦੀ ਪੈਪਟ ਆਉਂਦੀ ਸੀ ਪਹਿਲਾਂ ਉਹ ਆਹ। ਤੇ ਗਿਆਰਾਂ ਹਜ਼ਾਰ ਦੇ ਵਿੱਚੋਂ ਲੈਸ ਬੈਸ ਹੋ ਜੂਗਾ। ਗਿਆਰਾਂ ਹਜ਼ਾਰ ਕੋਈ ਫਿਕਸ ਰੇਟ ਨਹੀਂ ਹੈਗਾ, ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਮੌਕੇ ਤੇ ਜ਼ਰੂਰ ਕਰਾਂਗੇ। ਤੇ ਜਿਨ੍ਹਾਂ ਦੀ ਆਹ ਸਕੂਟੀ ਹੈ ਸਤਾਨਵੇਂ ਅੱਠ ਸੌ ਬਾਰਾਂ ਤੇ ਜ਼ੀਰੋ ਤਰਵੰਜਾ ਛੱਬੀ, ਜ਼ੀਰੋ ਤਰਵੰਜਾ ਛੱਬੀ ਮਾਲਕ ਦਾ ਨੰਬਰ ਹੈ, ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲੂਗੀ। ਗੱਡੀ ਦਾ ਜਿਹੜਾ ਮਾਡਲ ਹੈ ਉਹ ਹੈ ਜੀ ਦੋ ਹਜ਼ਾਰ ਪੰਜ, ਜ਼ੀਰੋ ਪੁਆਇੰਟ ਦੋ ਵਾਲਾ ਇੰਜਣ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲੂਗੀ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮਾਲਕ ਨੇ ਸੰਤਾਲੀ ਹਜ਼ਾਰ ਰੁਪਏ ਇੱਕ ਵਾਰੀ ਮੰਗਿਆ ਗਾ। ਮਲੇਰਕੋਟਲੇ ਆਹ ਗੱਡੀ ਆਪਾਂ ਨੂੰ ਮਿਲੂਗੀ ਤੇ ਜਾ ਕੇ ਕਿਸੇ ਨੇ ਦੇਖਣੀ ਆ, punjab ਨੰਬਰ ਹੈ, ਕੰਡੀਸ਼ਨ ਆਲ ਓਕੇ ਆ, ਰੰਗ ਗੱਡੀ ਦਾ ਸਾਫ ਪਿਆ ਵਧੀਆ, ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਸੈਕਿੰਡ ਓਨਰ ਹੈ ਜੀ, ਸੰਤਾਲੀ ਹਜ਼ਾਰ ਰੁਪਏ ਮੰਗ ਹੈ। ਮਾਲਕ ਦਾ ਨੰਬਰ ਸਤੱਤਰ ਇੱਕ ਸੌ ਛਿਆਨਵੇਂ ਜ਼ੀਰੋ ਛਿਆਸੀ ਬਾਈ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਵਰਨਾ, ਫਿਰੋਜ਼ਪੁਰ ਏਰੀਆ, ਪਿੰਡ ਆ ਮੱਖੂ ਜੋਗੇ ਵਾਲਾ ਜੀ, ਤੇ ਮੱਖੂ ਜੀਰਾ ਵੀ ਹੈ ਜੀ, ਮਤਲਬ ਕਿ ਮੱਖੂ ਦੇ ਨੇੜੇ ਤੇੜੇ ਹੈ ਜੀ। ਠੀਕ ਹੈ ਜੀ, ਪਿੰਡ ਮੱਖੂ ਹੈ ਇਹਨਾਂ ਦਾ ਤੇ ਆਸੇ-ਪਾਸੇ ਜੋਗੇ ਵਾਲਾ ਤੇ ਜੀਰਾ ਤੇ ਡਿਸਟ੍ਰਿਕਟ ਫਿਰੋਜ਼ਪੁਰ ਆਹ ਕੁਛ ਪੈ ਜਾਂਦਾ ਹੈ। ਬਾਕੀ ਸਾਰਾ ਕੁਛ ਵਧੀਆ ਹੈ। ਤਿਰਾਨਵੇਂ ਹਜ਼ਾਰ ਕੁੱਲ ਚੱਲੀ ਹੋਈ ਹੈ ਗੱਡੀ, ਸੈਕਿੰਡ ਓਨਰ ਹੈ ਜੀ। ਇੱਕ ਪਝੱਤਰ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਆ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਤੇ ਗੱਲਬਾਤ ਆਪਣੀ ਪੂਰੀ ਹੋ ਗਈ, ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਤੇ ਪਹਿਲੀ ਵਾਰ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਜੀ ਚੈਨਲ ਤੇ, ਬਿਲਕੁਲ ਫ੍ਰੀ ਦੇ ਵਿੱਚ ਕਰ ਦਿਓ ਤੇ ਆਪਣੇ ਕੋਲੇ ਭੇਜੋ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ। ਬਾਕੀ ਤੁਸੀਂ ਸਾਰੇ ਸਿਆਣੇ ਹੋ ਜੀ, ਜਿਹਨੇ ਵੀ ਗੱਡੀ ਵੇਚਣੀ ਹੈ ਜਾਂ ਖਰੀਦਣੀ ਹੈ ਤੇ ਆਪਦੀ ਪੂਰੀ ਤਸੱਲੀ ਕਰ ਲਿਆ ਕਰੋ ਪਹਿਲਾਂ, ਤੇ ਕਾਗਜ਼ ਪੱਤਰ ਚੈੱਕ ਕਰ ਲਿਆ ਕਰੋ ਤੇ ਪੂਰੀ ਆਪਦੀ ਤਸੱਲੀ ਕਰਕੇ ਫਿਰ ਆਪਦੀ ਜ਼ਿੰਮੇਵਾਰੀ ਤੇ ਗੱਡੀ ਖਰੀਦਣੀ ਜਾਂ ਵੇਚਣੀ ਹੈ। ਠੀਕ ਹੈ ਜੀ, ਤੁਹਾਡੀ ਜ਼ਿੰਮੇਵਾਰੀ ਹੋਵੇਗੀ।